ਅੱਜ ਵੀਡੀਓ ਵਿੱਚ ਗੱਲ ਕਰਾਂਗੇ, ਬਾਈਬਲ ਦਾ ਨਿਊਨਤਮ ਉਤਪਾਦ ਕਦੋਂ ਹੈ। ਤੁਸੀਂ ਹਮੇਸ਼ਾ ਚੋਟੀ ਦੇ ਬਿਜ਼ਨਸ ਸਕੂਲ ਲੱਭ। ਤੁਰੰਤ ਸ਼ੁਰੂ ਕਰੋ। ਜੇ ਤੁਸੀਂ ਪੜ੍ਹ ਰਹੇ ਹੋ ਜਾਂ ਖੋਜ ਰਹੇ ਹੋ, ਤੁਹਾਨੂੰ ਬਾਈਬਲ ਸੁਣਨ ਨੂੰ ਮਿਲੇਗੀ। ਜੇ ਤੁਸੀਂ ਕੀ ਬਾਰੇ ਪੁੱਛਿਆ ਹੈ, ਸੁਣਿਆ ਹੈ ਉੱਥੇ ਤਾਬੂਤ ਹੈ। ਤੁਹਾਨੂੰ ਕਲੀਨ ਸਟਾਰਟ WhatsApp ਦੱਸੋ। ਅਸੀਂ ਇਸ ਵੀਡੀਓ ਵਿੱਚ ਗੱਲ ਘੱਟੋ ਘੱਟ ਉਤਪਾਦ ਕੀ ਹੈ? ਕਾਰੋਬਾਰ ਲਈ ਟਾਪਲੈਸ ਜਾਣਾ। ਬਾਈਬਲ ਉਤਪਾਦ ਘਟਾਓ। ਪਿੰਡ ਸ਼ੁਰੂ ਕਰਨ ਤੋਂ ਪਹਿਲਾਂ ਜੀ ਆਇਆਂ ਨੂੰ। ਕੀ ਤੁਹਾਡੇ ਸਟਾਫ ਵਿੱਚ ਯੋਗਾ ਹੈ? ਸਮਾਰਟਫੋਨ ਕਾਮਯਾਬ ਬਣਾਓ। ਉੱਚੇ ਪਹਾੜ ਸਵਾਲ ਕਰਨ ਲਈ ਸਾਡੇ ਚੈਨਲ ਦੇਖੋ। 307 ਵੀਡੀਓ ਅਤੇ ਬੰਗਲਾ। ਅਸੀਂ ਅੰਗਰੇਜ਼ੀ ਸ਼ੁਰੂ ਕੀਤਾ। ਤੁਸੀਂ ਕਾਰੋਬਾਰ ਲਈ ਸਹੀ ਮੁਫਤ ਪੇਸ਼ਕਸ਼ ਚਾਹੀਦੀ। ਲਾਗਤ ਦੀ ਲੋੜ ਹੋਵੇ ਤਾਂ ਬਹੁਤ ਕੁਝ ਸੇਧ ਮਿਲੀ, ਕਾਫੀ ਹੈ। WhatsApp link ਤੇ ਲਿੰਕ ਲਵੋ। ਉੱਥੇ ਵਰਣਨ ਕੀਤਾ ਗਿਆ ਹੈ। ਕਲਿੱਕ ਨਾਲ ਕਾਰੋਬਾਰ ਵਧਾਓ। ਇਸ ਵਿਚਾਰ ਦਾ ਸੰਘਰਸ਼ ਕਿੱਥੇ ਹੈ? ਮਾਰਕੀਟ ਬਹੁਤ ਕੁਝ ਵੇਖਣਾ। ਅਸੀਂ ਸਾਰਾ ਸਮਾਂ ਵਰਕਸ਼ੀਟ 'ਚ ਸੀ। ਇਹ ਸਿਰਫ ਤੁਹਾਡੇ ਲਈ ਹੈ। ਸਾਨੂੰ ਪਹਿਲਾਂ ਇਹ ਸਮਝਣਾ ਪਵੇਗਾ, ਕਾਰੋਬਾਰ ਹਟਾ ਕੇ ਸਪਸ਼ਟ ਹੈ ਕਿ ਤੁਸੀਂ ਸ਼ੁਰੂ ਤੋਂ ਹੀ ਇੱਕ ਕੰਮ ਕੀਤਾ ਹੈ। ਇੱਥੇ ਹੋਣ ਵਾਲਾ ਹਰ ਕਾਰੋਬਾਰ, ਮਾਰਕੀਟ ਵਿੱਚ ਆਉਣ ਵਾਲਾ ਵਿਰੋਧੀ, ਕੋਈ ਸਮੱਸਿਆ ਦਾ ਹੱਲ ਕਿਵੇਂ ਕਰਦਾ ਹੈ? ਤੁਸੀਂ ਉਤਪਾਦ ਜਾਂ ਸੇਵਾ ਵੇਚ ਸਕਦੇ ਹੋ। ਅਸੀਂ ਉਤਪਾਦ ਜਾਂ ਸੇਵਾ ਵੇਚਦੇ ਹਾਂ। ਤੁਸੀਂ ਮੰਡੀ ਵਿੱਚ, ਮੈਂ ਸਲਾਹਕਾਰ। ਮੈਂ ਤੁਹਾਡੇ ਲਈ ਕਾਨੂੰਨੀ ਸੇਵਾ ਕਰ। ਕੀ ਤੁਹਾਨੂੰ ਅਜੇ ਵੀ ਲੋਹੇ ਨਾਲ ਪਿਆਰ ਹੈ? ਹਾਂ, ਮੈਂ ਬਲਾਊਜ਼। ਜੇਕਰ ਤੁਸੀਂ ਅਜਿਹਾ ਕਰਦੇ ਹੋ, ਤਾਂ ਹਰ ਉਤਪਾਦ। ਵਿਕਾਸ ਚੱਕਰ ਤਦ ਹੁੰਦਾ ਹੈ ਜਦੋਂ ਤੁਸੀਂ ਵੈਬਸਾਈਟ ਬਣਾਉਣਾ ਕੀ ਪਹਿਲਾ ਵੈਬ ਤੁਹਾਡਾ ਸੰਸਕਰਨ ਹੈ। ਤਣਾਅ ਹੈ, ਸੰਪੂਰਨ ਨਹੀਂ। ਉਹ ਸਭ ਤੋਂ ਘਟੀਆ ਹੈ। ਜੇ ਤੁਸੀਂ ਇਸ ਨੂੰ ਅਪਡੇਟ ਕਰਦੇ ਹੋ, ਜੇ ਤੁਸੀਂ ਇਹ ਕਰਦੇ ਰਹੋ ਤਾਂ ਹਰ ਉਤਪਾਦ ਚੱਕਰ। ਜੇ ਤੁਸੀਂ cycle ਤੇ ਜਾਂਦੇ ਹੋ ਤਾਂ ਇੱਥੇ ਪੁਆਇੰਟ cycle ਦਿਓ। ਮੈਂ ਵੈਬਸਾਈਟ ਬਣਾਵਾਂਗਾ। ਪਹਿਲਾ ਵਿਕਲਪ ਬਦਲੋ। ਉਤਪਾਦ ਜਵਾਬ ਬਣਦਾ ਹੈ ਅਤੇ ਤੁਸੀਂ ਕਾਨੂੰਨੀ ਮਾਰਕੀਟਿੰਗ। ਜੇ ਰਣਨੀਤੀਆਂ ਬਦਲੋ। ਕਿਹੜਾ MVP ਚੰਗਾ ਹੈ? ਕੀ minimum viable ਉਤਪਾਦ ਸਧਾਰਨ ਹੈ? ਇਹ ਸੂਚੀ ਹੈ। ਵਿਕਸਤ ਉਤਪਾਦ ਦੀ ਵਿਕਰੀ। ਜੇ ਤੁਸੀਂ ਕਰਿਆਨਾ ਖੋਲ੍ਹਣਾ ਹੈ, ਤੁਹਾਡੀ ਦੁਕਾਨ ਆਨਲਾਈਨ ਹੈ। ਜੇ ਤੁਸੀਂ ਪ੍ਰਕਿਰਿਆਵਾਂ ਖੋਲ੍ਹਣੀਆਂ ਹਨ, ਤਾਂ ਤੁਹਾਡੇ ਮੀਨੂ ਵਿੱਚ 1000 ਚੀਜ਼ਾਂ ਹਨ। ਤੁਹਾਡੇ ਭਵਿੱਖ ਦੇ ਮੋਟੇ ਲੋਕ ਅਡਾਨੀ ਅੰਬਾਨੀ ਹੋਣ ਤੇ ਇਹ ਨਹੀਂ ਹੁੰਦਾ। 1000 ਕਰੋੜ ਰੁਪਏ ਹੋਣ ਤੇ 2000 ਰੁਪਏ ਚ ਹਜ਼ਾਰਾਂ ਚੀਜ਼ਾਂ ਵੇਖੋ। ਜੇ ਤੁਸੀਂ ਕਰ ਸਕਦੇ ਹੋ, ਤਾਂ 10 ਚੀਜ਼ਾਂ ਰੱਖ। ਉਹ ਗਾਹਕਾਂ ਨੂੰ ਕਿਵੇਂ ਸੇਵਾ ਕਰਦੇ ਚਲੀ ਜਾਵੇਗੀ। ਆਟਾ ਚੌਲ ਹੋਣਗੇ। ਪਿੱਛੇ ਭੇਜੋ। ਤੁਸੀਂ ਜਿੰਨੀਆਂ ਡਿਗਰੀਆਂ ਪ੍ਰਾਪਤ ਕਰੋ, ਤੁਸੀਂ ਜਿੰਨਾ ਵਿਸ਼ਵਾਸ ਕਰੋਗੇ, ਲਾਭ। ਜੇ ਅਜਿਹਾ ਹੈ ਤਾਂ ਮੇਰਾ ਮਤਲਬ, ਤੁਸੀਂ ਜਿੱਥੇ ਵੀ ਸ਼ੁਰੂ ਕਰੋ। ਸੁਰੱਖਿਆ ਸੁਧਾਰੋ।
ਤੁਸੀਂ ਬਾਜ਼ਾਰ ਵਿੱਚ ਵੇਚੋ। ਤੁਸੀਂ ਇਸ ਨੂੰ MVPS ਨਵਾਂ ਕਹਿ ਸਕਦੇ ਹੋ। ਘੱਟ ਲੇਬਲ ਘੱਟ ਕਹਿੰਦੇ ਹਨ। ਵਾਇਬਲ ਉਤਪਾਦ ਲਾਭਾਂ ਬਾਰੇ ਗੱਲ ਕਰਦੇ ਸਮੇਂ ਤਿਆਰ ਰਹੋ। ਮੇਰੇ ਸੁਪਨੇ ਨਾ ਵਰਤੋਂ। ਇਹ ਮੇਰਾ ਉਤਪਾਦ ਹੈ, ਇਸ ਵਿੱਚ ਮੇਰੇ ਜਜ਼ਬਾਤ ਹਨ। ਮੈਂ ਇਹ ਪਾਵਾਂਗਾ। ਸੈ ਮੀ ਕਿਵੇਂ ਬਣਾਉਂਦਾ? ਤੁਹਾਡਾ ਸ੍ਰੇਸ਼ਟ ਉਤਪਾਦ ਹੈ। ਮੈਂ ਆਪਣਾ ਪੋਸਟ ਨਹੀਂ ਕਰਾਂਗਾ। ਫਾਇਦੇ ਇਹ ਹਨ। ਸਭ ਤੋਂ ਸਸਤਾ ਉਤਪਾਦ ਲਿਆਉਣਾ। ਤੁਹਾਡੇ ਲਈ ਵਧੀਆ। ਤੁਸੀਂ ਜਲਦੀ ਵਿਕਣਯੋਗ ਬਣ ਜਾਂਦੇ ਹੋ। ਤੁਸੀਂ ਇਹ 10 ਸਾਲਾਂ ਵਿੱਚ ਕਰ ਸਕਦੇ। ਮੈਨੂੰ 500 ਉਡੀਕ ਕਰਨੀ ਪਵੇਗੀ। ਤੁਹਾਡੇ ਲਈ 1 ਸਾਲ ਲਈ ਕੋਈ ਵੀ ਵਿਸ਼ਾ ਮੁਫਤ ਹੈ। ਸੱਚ cycle ਚੱਕਰ ਸੀ। ਬੱਚੇ ਦੀ ਗੁਪਤਤਾ 2 ਮਹੀਨੇ ਘਟਾਓ। ਮਾਰਕੀਟ ਵਿੱਚ ਅੰਕ ਜਾਰੀ। ਘੱਟੋ-ਘੱਟ ਸ਼ੁਰੂ ਕਰੋ। ਗਾਹਕ ਇਸ ਤਰ੍ਹਾਂ ਬਚਤ ਕਰਦਾ ਹੈ। ਇਸ ਨੂੰ ਅਗਲੇ ਨੂੰ ਖਰੀਦਣ ਲਈ। ਅਤੇ ਵਧੀਆ ਜੇ ਤੁਹਾਡੇ ਕੋਲ ਕਾਰੋਬਾਰ ਹੈ, ਤੁਹਾਨੂੰ ਸੈੱਟ ਜੈਨ ਲੈਣਾ ਚਾਹੀਦਾ। ਤੁਹਾਡੇ ਲਈ ਡੈਬਿਊ ਅਤੇ ਆਧਾਰ। ਟੀਮ ਤੇ ਭਰੋਸਾ ਕਰੋ। ਜੇ ਤੇਲ ਨਹੀਂ, ਤੁਹਾਨੂੰ ਭਰੋਸਾ ਹੈ। ਭਾਈ, ਤੁਹਾਡੀ ਟੀਮ ਨੂੰ ਪੈਸਾ ਆ। ਜੇਕਰ ਉਹ ਮੈਂਬਰ ਹੈ ਤਾਂ ਉਸ ਦਾ ਕਾਰੋਬਾਰ ਇੱਥੇ ਗਣਿਤ ਹੈ ਅਤੇ ਦੂਜਾ, ਕਿਰਪਾ ਅੱਗੇ ਜਾਣ ਦਿਓ। ਉਤਪਾਦ ਮਾਰਕੀਟ ਲਈ ਤਿਆਰ ਹੈ। ਗਾਹਕਾਂ ਨੂੰ ਪਾਓ। ਗਾਹਕ ਦੇ ਵਿਹਾਰ ਨੂੰ ਸਮਝਿਆ। ਗਾਹਕ ਕੈਫੇ ਦੇ ਮੁੱਦੇ ਤੇ ਵਿਚਾਰ ਕਰਨ ਆਇਆ। ਉਤਪਾਦ ਖਰੀਦਣ ਤੇ ਪਤਾ ਲੱਗਦਾ। cycle ਜਾਂ ਖੋਜ ਅਤੇ ਵਿਕਾਸ ਉਪਲਬਧ ਹੈ। ਗਾਹਕ ਨੂੰ ਪਸੰਦੀਦਾ ਟਰਾਂਸਪੋਰਟ ਮਿਲ। ਗਾਹਕ ਨੂੰ WhatsApp ਦਿੰਦੇ ਹੋ। ਇਹ ਤੁਹਾਡੇ ਲਈ ਬਹੁਤ ਖਾਸ ਹੈ। ਸਧਾਰਨ, ਪਰ ਗਾਹਕ, ਇਸ ਲਈ ਤੁਸੀਂ ਇੱਥੇ ਹੋ। ਗਾਹਕ ਕਦੋਂ ਸਮਝਦਾ ਹੈ? ਤੁਸੀਂ ਉਸ ਤੋਂ ਡੋਰੀ ਲਓ। ਕਾਰੋਬਾਰ ਲਈ ਪਾਇਲਟ ਕਰੋ। ਤੁਸੀਂ ਇਹ ਰੋਜ਼ ਕਰ ਸਕਦੇ ਹੋ। ਤੁਲਸੀ ਵਿੱਚ ਵੱਧ ਵੋਲਟੇਜ ਹੈ। ਨੁਕਸਾਨ ਨਾਲ ਲਾਭ। ਇਹ ਨੁਕਸਾਨ ਹੈ। ਤੁਹਾਡੀ ਸਭ ਤੋਂ ਵਧੀਆ ਗਤੀ ਮਾਰਕੀਟ ਵਿੱਚ। ਜੇਕਰ ਨਹੀਂ ਤਾਂ ਇਹ ਤੁਹਾਡਾ ਸ਼ੁਰੂਆਤ ਹੈ। ਜਵਾਬ ਨਕਾਰਾਤਮਕ ਹੋ ਸਕਦਾ ਹੈ। ਜਿਵੇਂ ਚੰਗਾ, ਇਹ ਸਾਡੀ ਫਿਰ ਲਿਓ ਹੈ, ਗੁਣਵੱਤਾ, ਇਹ ਮੀਟਿੰਗ ਹੋਣੀ ਚਾਹੀਦੀ ਹੈ। ਅਗਲੇ ਨੂੰ ਗੁਣਵੱਤਾ ਪਤਾ ਹੋ ਸਕਦੀ। ਉਤਪਾਦ ਅਤੇ ਸੇਵਾ ਨਾਲ ਸਮਝੌਤਾ, ਇਹ ਤਾਂ ਦਾ ਹੈਰਾਨੀ ਹੈ ਕਿ ਜੇ ਤੁਸੀਂ ਕਰਿਆਨੇ ਦੀ ਦੁਕਾਨ ਖੋਲ੍ਹੀ ਹੈ, ਸਟੋਰ ਵਿੱਚ ਘੋਸ਼ਣਾ ਕੀਤੀ ਜਾਂਦੀ, ਮੈਂ ਗ੍ਰੇਡ ਦੀ ਸਮੱਗਰੀ ਸ਼ਾਮਲ ਕਰ। ਜੇਕਰ ਤੁਹਾਡੇ ਕੋਲ ਪੈਸੇ ਨਹੀਂ ਹਨ, ਜੇ ਤੁਸੀਂ ਆਟੇ ਨੂੰ ਅਸੀਸ ਨਹੀਂ ਕਰਦੇ, ਇਹ ਆਟੇ ਦਾ ਵਧੀਆ ਬ੍ਰਾਂਡ ਨਹੀਂ ਹੈ। ਜੇ ਬੈਂਡ ਦਾ ਆਟਾ ਰੱਖਿਆ ਹੈ ਤਾਂ ਗਾਹਕ ਕਹੇਗਾ ਅੱਧਾ ਬੈਗ ਲਵੋ। ਮੈਨੂੰ ਨਹੀਂ ਪਤਾ ਸੀ ਕਿ ਇਹ, ਕਾਸ਼ ਮੈਂ ਤੁਹਾਡੀਆਂ ਅਸੀਸਾਂ ਲੈ ਸਕਦਾ। ਉਤਪਾਦ ਗੁਣਵੱਤਾ, ਸੇਵਾ ਵਿੱਚ ਸਮਝੌਤਾ ਸੰਭਵ ਹੈ, ਪਰ ਸਮੇਂ ਦੇ ਦੌਰਾਨ ਜਦੋਂ ਤੁਸੀਂ ਲਾਭ ਦੇਖ ਸਕਦੇ ਹੋ। ਫਾਇਦੇ ਪੂਰੇ ਹਨ। ਦੱਸਾਂ ਤਾਂ ਤੁਸੀਂ ਸ਼ਰਮਿੰਦੇ ਹੋ ਜਾਓ। ਇੱਥੇ ਡਬਲ ਦੇ ਦੋ ਫਾਇਦੇ ਹਨ। ਹੇਠਾਂ ਜਾਣ ਦੇ ਸੁਝਾਅ ਅਤੇ ਲਾਭ। ਇਹ ਭਾਰੀ ਹੈ।
ਭਾਰੀ ਹੁੰਦਾ ਤਾਂ ਅਸੀਂ MVP। ਤਿਆਰ ਹੋਵੋ, ਗੱਲ ਕਰੀ। MVP ਕਿਵੇਂ ਬਣਾਉਂਦੇ ਹੋ? ਪਹਿਲਾਂ ਸਮਝੋ। ਪਹਿਲਾਂ ਗਾਹਕ ਦਾ ਧਿਆਨ ਰੱਖੋ। ਦਫ਼ਤਰ ਜਾਂ ਗਾਹਕ। ਮਸਲਾ ਹੱਲ ਕਰੋ ਅਤੇ ਪਹਿਲਾਂ ਆਪਣੇ ਗਾਹਕ ਨੂੰ ਤਿਆਰ ਕਰੋ। ਬੇਨਤੀ ਚੁੱਪ ਸੀ, ਉਹ ਸਮਝਦਾ ਹੈ। ਬਿੰਦੂ ਨੂੰ ਹੱਲ ਕਰਦੇ ਹੋਏ ਤੁਸੀਂ ਵਿਕਾਸ ਵੀ ਤੁਹਾਨੂੰ ਗਾਹਕਾਂ ਲਈ MVP ਹੱਥੋਂ ਲੈ ਜਾਵਾਂਗੇ, ਠੀਕ ਹੈ। ਜੇਕਰ ਤੁਸੀਂ ਨਹੀਂ ਦੇਖਦੇ ਤਾਂ ਇਹ ਹੋਵੇਗਾ। ਤੁਹਾਡੀਆਂ 1015 ਵਿਸ਼ੇਸ਼ਤਾਵਾਂ। ਜੇ ਤੁਸੀਂ ਹੁਣੇ ਕੋਡਕ ਦੀ ਦਵਾਈ ਕੱਢਦੇ ਹੋ ਤਾਂ ਲੋਕ ਇਸ ਦੀ ਤੇਜ਼ ਕਿਸ਼ਤੀ ਲੋਕਾਂ ਲਈ ਥੋੜ੍ਹਾ। ਮੰਦਰ ਚੀਨ 'ਚ ਬਣੇਗਾ। ਸਪਾਈਡਰ ਮੈਨ ਦਾ ਰੰਗ ਕੀ ਹੈ? ਯਾਦਵ ਨੇ ਇਸ ਦੀ ਪੈਕਿੰਗ ਕਿੰਨੀ। ਉਹ ਦੁਖੀ ਨਹੀਂ ਹੋਵੇਗਾ। ਇਹ ਹੱਲ ਕਰਦਾ ਹੈ। ਜੇਕਰ ਤੁਸੀਂ ਠੀਕ ਨਹੀਂ ਕਰਨਾ ਚਾਹੁੰਦੇ ਤਾਂ ਸਾਂਝਾ ਕਰੋ। ਆਸ਼ੀਸ਼ ਸ਼ਰਮਾ ਦੇ ਪੁੱਤਰ ਦੀ ਰਾਏ ਕੀ ਹੈ? ਸ਼ਰਮਾ ਜੀ ਕੀ ਕਹਿਣ? ਉਸ ਚੀਜ਼ ਨੂੰ ਬਾਜ਼ਾਰ ਲੈ ਜਾਓ। ਵੇਚਣਾ ਚਾਹੁੰਦੇ ਹੋ ਅਤੇ ਖੋਜ। ਉਲਟਾਉਣ ਦੇ ਚੱਕਰ। ਤੁਸੀਂ ਸੋਚਿਆ ਸੀ ਵੱਡਾ ਮੇਲਾ ਲੱਗੇਗਾ। ਸਵੀਟ ਹੈਲਪ ਦੁਬਈ ਵਿੱਚ। ਇਸ ਤਰ੍ਹਾਂ ਗਾਹਕ ਦੀ ਲੋੜ ਨੂੰ ਸਮਝੋ। ਤੁਸੀਂ ਸਮਾਂ ਬਰਬਾਦ ਨਹੀਂ ਕਰੋਗੇ। ਤੁਸੀਂ ਫਿਰ ਧਿਆਨ ਨਾ ਦਿਓ। ਲੋੜ ਵਾਲੀ ਥਾਂ ਦਬਾਓ। ਤੁਹਾਨੂੰ ਕਾਰੋਬਾਰ ਵਧਾਉਣਾ ਆਸਾਨ ਹੋਵੇ। ਉਮੀਦ ਹੈ ਕਿ ਇਹ ਦੂਜਿਆਂ ਦੀ ਮਦਦ ਕਰਦਾ ਹੈ। ਤੁਹਾਨੂੰ MVP ਦੀ ਜਾਣਕਾਰੀ ਹੋਵੇਗੀ। ਤੁਸੀਂ ਕਾਰੋਬਾਰ ਕਰ ਸਕਦੇ ਹੋ। ਤੁਸੀਂ ਜੋ ਚਾਹੁੰਦੇ ਹੋ ਕਰ ਸਕਦੇ ਹੋ। ਤੁਸੀਂ ਕਾਰੋਬਾਰ ਸ਼ੁਰੂ ਕਰ ਸਕਦੇ ਹੋ। ਜੇ ਲੋੜ ਹੈ ਤਾਂ ਸੈੱਟ ਕਰਦੇ ਹਾਂ। ਉੱਪਰ ਕਿਉਂਕਿ ਮਦਦ ਕੌਣ ਕਰ। ਤੁਹਾਨੂੰ ਗਾਈਡ ਦੀ ਲੋੜ ਨਹੀਂ। ਮਦਦ ਕਰੋ ਤਾਂ ਮੋਰੀ ਵਿੱਚ ਜਾ ਸਕਦੇ ਜਾਂ ਮੈਂ ਤੁਹਾਡੇ ਵਰਣਨ ਵਿੱਚ ਲਿਖਾਂਗਾ। ਇਹ ਮੁਫਤ ਡਾਊਨਲੋਡ ਕਰੋ। ਉੱਥੇ ਵਰਕਸ਼ੀਟ ਹੋਵੇਗੀ। ਤੁਹਾਨੂੰ ਮਦਦ ਮਿਲੇਗੀ। ਜੇ ਤੁਹਾਡੇ ਕੋਲ ਹੈ ਤਾਂ ਜਾਓ। ਸਵਾਲ ਹੋਣ ਤੇ ਟਿੱਪਣੀ ਕਰੋ। ਉਹ ਵਿਸ਼ਾ ਜੋ ਤੁਸੀਂ ਜਾਣਦੇ ਹੋ। ਤੁਸੀਂ ਬਹੁਤ ਹੁਸ਼ਿਆਰ ਹੋ। ਖੋਲ੍ਹਣ ਤੋਂ ਬਾਅਦ, ਜੇ ਤੁਸੀਂ ਵੀਡੀਓਜ਼ ਅਪਡੇਟ ਕਰਦੇ ਹੋ, ਮੈਂ ਮੰਗਲ ਤੇ ਵੀਰਵਾਰ ਉੱਥੇ ਹੋਵਾਂਗਾ। YouTube ਤੇ ਵੀਡੀਓਜ਼ ਦੇਖੋ। ਜੋ ਤੁਸੀਂ ਸਾਡੇ